ਹਾਂਜੀ, ਗਰਮੀ ਬਹੋਤ ਹੋਗੀ ਬਾਈ ਜੀ, ਤੇ ਪੰਛੀਆਂ ਵਾਸਤੇ ਛੱਤਾਂ ਤੇ ਪਾਣੀ ਜ਼ਰੂਰ ਰੱਖਿਆ ਕਰੋ ਤਾਂ ਕਿ ਵਿਚਾਰੇ ਪਿਆਸੇ ਪੰਛੀ ਪਾਣੀ ਪੂਣੀ ਪੀ ਸਕਣ। ਕੋਈ ਵੀ ਜਾਨਵਰ ਹੈ ਬਾਈ, ਸਾਰਿਆਂ ਨੂੰ ਪਾਣੀ ਦੀ ਲੋੜ ਹੈ ਵੈਸੇ ਤਾਂ ਗਰਮੀ 'ਚ, ਪਰ ਜਿੰਨਾ ਵੀ ਹੋ ਸਕੇ ਆਪਣੇ ਤੋਂ ਓਨਾ ਕਰਿਆ ਕਰੋ ਬਾਈ ਜੀ। ਪਾਣੀ ਭਾਵੇਂ ਕਿਤੇ ਵੀ ਕੁੱਤਾ, ਬਿੱਲਾ ਜੋ ਵੀ ਆਵੇ, ਉਹਨੂੰ ਜ਼ਰੂਰ ਉਹਦੇ ਵਾਸਤੇ ਇੱਕ ਭਾਂਡਾ ਰੱਖੋ ਤਾਂ ਕਿ ਵਿਚਾਰਾ ਪਾਣੀ ਪੀ ਸਕੇ, ਤੇ ਜਿੰਨਾ ਹੋ ਸਕੇ ਓਨਾ ਕਰਿਆ ਕਰੋ ਬਾਈ ਜੀ, ਇਹ ਤਾਂ ਇੱਕ ਸੇਵਾ ਹੈ। ਆਪਾਂ ਵੀ ਇਹ ਬਾਈ ਜੀ, ਆਹ ਦੇਖੋ ਛੱਤ ਤੇ ਰੱਖੀ ਹੋਈ ਹੈ ਬਾਈ ਜੀ ਛੋਟੇ ਛੋਟੇ ਭਾਂਡੇ ਤੇ ਪੰਛੀਆਂ ਵਾਸਤੇ। ਆਹ ਦੇਖੋ ਜੀ, ਛੋਟੇ ਛੋਟੇ ਬੂਟੇ ਵੀ ਲਾਏ ਨੇ, ਥੋੜ੍ਹੀ ਬਹੁਤੀ ਹਰਿਆਲੀ ਵੀ ਰੱਖੀ ਹੈ ਛੱਤ ਤੇ। ਧੰਨਵਾਦ ਬਾਈ ਜੀ, ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤਾਂ ਕਿ ਸਭ ਨੂੰ ਪਤਾ ਚੱਲੇ ਕਿ ਵੀ ਪੰਛੀਆਂ ਵਾਸਤੇ ਪਾਣੀ ਰੱਖਣਾ ਕਿੰਨਾ ਜ਼ਰੂਰੀ ਹੈ, ਕਿਉਂਕਿ ਆਪਾਂ ਨੂੰ ਵੀ ਗਰਮੀ ਲੱਗਦੀ ਹੈ, ਪਿਆਸ ਆਪਾਂ ਨੂੰ ਵੀ ਲੱਗਦੀ ਹੈ ਬਾਈ ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਵੀ ਪਾਣੀ ਪੂਣੀ ਰੱਖਿਆ ਕਰੋ ਬਾਈ ਜੀ। ਧੰਨਵਾਦ ਜੀ।